ਉਹ ਲੋਨਾਂ ਨੂੰ ਮੌਤ ਦੇ ਮੂੰਹ ਵਿੱਚ ਤੱਕ ਦਿੱਤਾ ਔਰ ਉਹਨਾਂ ਦੀਆਂ ਲਾਛਾਂ ਦੇ ਪੈਸੇ ਸੁਖਬੀਰ ਬਾਦਲ ਦੇ ਛੋਮਨੀ ਕਾਲੀ ਨਾਲ ਦੂ ਜਿਹੜਾ ਬਹੁਤ ਥੋੜਾ ਜਿਹਾ ਕਾਲੀ ਨਾਲ ਉਹਨੂੰ ਅੱਜ ਇੱਕ ਵੱਡਾ ਝਟਕਾ ਲੱਗਾ ਜਦੋਂ ਉਹਦੇ ਹੀ ਪਾਰਟੀ ਦੇ ਸੀਨੀਅਰ ਆਗੂ ਵਿਕ੍ਰਮਜੀਤ ਸਿੰਘ ਮਜੀਠੀਆ ਦੀ ਜਮਾਨਤ ਅੱਜ ਜਿਹੜੀ ਆ ਉਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਰੱਦ ਕਰ ਦਿੱਤੀ ਐ ਅ ਕੱਲਾ ਰੱਦ ਨਹੀਂ ਕੀਤਾ ਨਾਲ ਇਹ ਵੀ ਕਿਹਾ ਕਿ ਜਿਹੜੇ ਇਸ ਕੇਸ ਦੇ ਵਿੱਚ ਪੁਲਿਸ ਵੱਲੋਂ ਸਬੂਤ ਦਿੱਤੇ ਗਏ ਉਹ ਬਾਤ ਗੰਭੀਰ ਨੇ ਜਿਹੜੇ ਕਾਲੀ ਦਲ ਦੇ ਲੀਡਰ ਜਿਹੜੇ ਬੰਦੇ ਮਜੀਠੀਆ ਦੇ ਪੱਖ ਦੇ ਵਿੱਚ ਕਹ ਰਹੇ ਸੀਗੇ ਕਿ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਿਆਸੀ ਬਦਲਾਖੋਰੀ ਕੀਤੀ ਆ ਧੱਕਾ ਕੀਤਾ ਹੈ ਅਜਮਾਨਜੋਗ ਹਾਈ ਕੋਰਟ ਨੇ ਇਸ ਗੱਲ ਦੇ ਉੱਤੇ ਬਹੁਤ ਵੱਡੀ ਬੋਲਾਈ ਹੈ ਕਿ ਮਜੀਠੀਆ ਦੇ ਉੱਤੇ ਜਿਹੜੇ ਦੋਸ਼ ਲਾਏ ਗਏ ਉਹ ਬਿਲਕੁਲ ਸਹੀ ਸੀਗੇ 540 ਕਰੋੜ ਦਾ ਜਿਹੜਾ ਲੈਣ-ਦੇਣ ਹੋਇਆ ਸੀਗਾ ਉਹ ਸਾਰੇ ਸਬੂਤ ਜਿਹੜੇ ਕੋਰਟ ਦੇ ਵਿੱਚ ਦਿੱਤੇ 15 ਦਿਨ ਬਹਿ ਚੱਲੀ ਉਹ 15 ਦਿਨ ਬਹਿਸ ਤੋਂ ਬਾਅਦ ਮਾਂਜੋਗ ਕੋਰਟ ਨੇ ਜਿਹੜਾ ਇਹ ਫੈਸਲਾ ਜਿਹੜਾ ਦਿੱਤਾ ਕੰਲੀ党 ਦੇ ਲੀਡਰ ਕਿ ਹਮੇਸ਼ਾ ਹੀ ਇਹ ਨਵਕੋਸ਼ ਹਵਲਤ ਕਿ ਸਿਆਸੀ ਬਦਲਾ ਖੋਰੀਆ ਜੀ ਤੱਕਾ ਜੀ ਮੈਂ esque side ਉਹ ਛੋਕਰ ਦੇ ਵਿੱਚ ਜਾਂਦੇ ਆ ਇਹ ਕਹਿਣਾ ਚਾਹੁੰਦਾ ਕਿ 12 13 ਦੇ ਵਿੱਚ 2012 13 ਦੇ ਵਿੱਚ ਜਦੋਂ ਕਾਲੀਦਾਲ ਦੀ ਸਰਕਾਰ ਸੀਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀਗੇ ਉਹ ਸਮੇਂ ਮਹਾਲੀ ਦੀ ਕੋਰਟ ਦੇ ਵਿੱਚ ਜਦੋਂ ਭੋਲੇ ਨੇ ਸਟੇਟਮੈਂਟ ਦਿੱਤੀ ਸੀਗੀ ਕਿ ਗ੍ਰੇਸ ਨੌਕ ਦੇ ਤੰਦੇ ਵਿੱਚ ਉਹਨਾਂ ਦੇ ਨਾਲ ਮਜੀਠੀਆਂ ਵਿਸ਼ੇ ਮਿਲ ਸਾਦੇ ਉਸ ਸਮੇਂ ਕਾਰਵਾਈ ਹੋ ਜਾਂਦੀ ਜਿਉਂ ਉਸ ਸਮੇਂ ਹਰਕੇ ਮਜੀਠੀਆਂ ਨੂੰ ਜੇਲ੍ਹ ਚ ਬੰਦ ਕੀਤਾ ਜਾਂਦਾ ਅੱਜ ਤੱਕ ਸਰ ਕਿੰਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਦੀ ਜਿੰਦਗੀ ਜੜੀ ਬਾਜ਼ਾ ਨਹੀਂ ਸੀਗੀ ਜਿਹੜਾ ਉਸ ਸਮੇਂ ਤੋਂ ਲੈ ਕੇ ਕਾਗਜ਼ਦ ਦੀ ਸਰਕਾਰ ਤੱਕ ਚਾਚੇਟ ਦੀ ਜਿਹੜੀ ਸਰਕਾਰ ਤੱਕ ਜਿਹੜਾ ਤੰਦਾ ਚੱਲਦਾ ਰਿਹਾ ਇਸ ਤੰਦੇ ਨੇ ਪੰਜਾਬ ਦੇ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਮੌਤ ਦੇ ਮੂੰਹ ਵਿੱਚ टाक ਦਿੱਤਾ। ਉਹਨਾਂ ਦੀਆਂ ਲੱਖਾਂ ਦੇ ਪੈਸੇ ਵਟ ਗਏ। ਇਹ 540 ਕਰੋੜ ਦਾ ਲੈਂਡ ਦੇ ਜਿਹੜਾ ਇਹ ਹੋਇਆ ਇਹ ਪੈਸਾ ਕਿੱਥੋਂ ਆਇਆ ਨਾ? ਸੰਦੇਕ ਦੀ ਗੱਲ। ਇਸ ਕਰਕੇ ਬੰਦਾ ਇਹ ਮੈਂ ਕਹਾਂ ਕਹੜਾਂ ਕਹਾਂ ਤੁਮਾ ਕਿ ਜਿਹੜੀ ਚੀਜ਼ ਇਹ ਗੱਲ ਕਹਿੰਦੇ ਸੀਗੇ ਉਹ ਚੀਜ਼ ਅੱਜ ਬਿਲਕੁਲ ਹਾਈ ਕੋਰਟ ਵਿੱਚ ਸਾਬਤ ਕਰਤੀ ਆ ਕਿ ਸਰਕਾਰ ਭਗਵਾਨ ਸਰਬਾਨ ਦੀ ਸਰਕਾਰ ਨੇ ਕੋਈ ਬੱਲਾ ਜਿਹੜਾ ਛੁੱਟਾ ਕੇਸ ਇਹ ਰੱਦ ਕੀਤਾ ਕੋਈ ਕਿਸੇ ਦੇ ਨਾਲ ਸਿਆਸੀ ਬਰਦਾਖੋਦੀ ਨਹੀਂ ਕੀਤੀ ਜੋ ਕੀਤਾ ਸੀ ਜਿੱਦਾਂ ਦੀ ਫਸਲ ਬੀਜੀ ਸੀ ਬਿਜਟੀਆਂ ਉਹਨਾਂ ਦੇ ਉਹ ਫਸਲ ਹੋਰ ਵੱਢਦੇ ਜੋ ਬੀਜੋਗੇ ਉਹੀ ਕੱਟੋਗੇ ਜੋ ਉਹਨਾਂ ਨੇ ਬੀਜਿਆ ਸੀਗਾ ਉਹ ਹੁਣ ਵੱਢ ਰਿਆ ਔਰ ਲਾਜ਼ਮੀ ਇਸ ਕੇਸ ਦੇ ਵਿੱਚ ਜਦੋਂ ਕੋਰਟ ਬੰਸਾਬ ਕਰੂਗੀ ਸਜ਼ਾ ਹੋਊਗੀ ਉਦੋਂ ਪੰਜਾਬ ਦੇ ਉਹਨਾਂ ਹਜ਼ਾਰਾਂ ਨੌਜਵਾਨਾਂ ਜਿਹੜਾ ਮਾਵਾ ਜਿਹੜੀ ਉਹਨਾਂ ਦੇ ਸੇਮਿਆਂ ਦੇ ਬਹਿ ਕੇ ਉਦੋਂ ਦੀ ਗੱਜ ਜਦ ਨਾਲੇ ਪੁੱਤ ਨਸ਼ਿਆਂ ਦਾ ਮਰ ਗਏ ਸੀਗੇ ਸਰ ਉਹ ਕਿਤੇ ਬੰਦ ਉਹਨਾਂ ਦਾ ਛਾਹਤ ਹੋਊਗਾ ਕਿ ਉਹਨਾਂ ਦੇ ਪੁੱਤਾਂ ਨੂੰ ਨਸ਼ਿਆਂ ਦੇ ਵਿੱਚ ਧੱਕਣ ਵਾਲੇ ਵਜਿੱਟ ਥੀਰ ਦੇ ਬੰਦੇ ਨੂੰ ਸਜ਼ਾ ਮਿਲੀ ਹੈ ਜਾਂ ਜਿਹੜੇ ਬਾਕੀ ਉਸ ਸਮੇਂ ਦੇ ਬੰਦੇ ਜੇਲ੍ਹਾਂ ਦੇ ਵਿੱਚ ਬੈਠੇ ਆ ਲੋਕ ਥੋੜਾ ਬਹੁਤਾ ਉਹਨਾਂ ਦਾ ਮਨ ਛਾਹਤ ਉੱਗਾ ਕੇ ਯਾਰ ਚਲੋ ਕਿਤੇ ਨਾ ਕਿਤੇ ਦੇ ਸਜ਼ਾ ਮਿਲੀ ਕਿਤੇ ਨਾ ਕਿਤੇ ਦਾ ਇਨਸਾਫ ਹੋਇਆ ਕੋਈ ਨਾ ਕੋਈ ਤੇ ਸਰਕਾਰ ਆਈ ਜਿਹੜੇ ਕਹਿੰਦੇ ਸੀ ਲੱਕ ਤੋੜ ਦੇਾਂਗੇ ਬੁਰਗਾ ਸਾਹਿਬ ਫੜ ਕੇ ਉਹਨਾਂ ਕੋਲ ਨਾਲ ਲੱਕ ਟੁੱਟਿਆ ਨਾਲ ਲੱਤ ਟੁੱਫੀ ਨਾ ਕੋ ਬਾਹਰ ਟੁੱਟ ਨਾ ਕੋ ਪੈਰ ਟੁੱਟਾ ਉਹ ਤੇ ਚਚਪ ਦੀ ਜਬਰ ਕੇ ਮੁੜ ਕੇ ਸਮਝ ਦੇ ਦੀ ਗੱਲ ਇਸ ਕਰਕੇ ਜੇ ਮਜੀਠੀਏ ਨੂੰ ਹਿੰਮਤ ਕੀਤੀ ਨੇ ਸਰਦਾ ਭਗਵਾਨ ਸਰ ਮਾਨ ਦੀ ਸਰਕਾਰ ਨੇ ਹਿੰਮਤ ਕੀਤੀ ਔਰ ਬਿਲਕੁਲ ਸਹੀ ਕੀਤੀ ਬਿਲਕੁਲ ਕੋਈ ਸਿਆਸੀ ਬੱਲਾ ਕੋ ਦੀ ਨਹੀਂ ਕੁਛ ਨਹੀਂ ਬਿਲਕੁਲ ਸਹੀ ਕੀਤਾ ਸੋ ਅੱਜ ਜਿਹੜੇ ਕਾਲੀ ਰੋਜ ਬੋਲਦੇ ਆ ਜਾਂ ਬੋਲਦੇ ਸੀਗੇ ਕਿ ਜੀ ਸਿਆਸੀ ਬੱਲਾ ਕੋ ਦੀ ਹੋ ਰਹੀ ਆ ਜੀ ਆਪ ਦੀ ਸਰਕਾਰ ਮਾਨ ਦੀ ਸਰਕਾਰ ਤਕੇ ਕਾ ਰਹੀ ਆ ਜੀ ਤਕੇ ਸ਼ਾਈ ਕਾ ਰਹੀ ਆ ਉਹ ਸਾਰੀਆਂ ਚੀਜ਼ਾਂ ਅੱਜ ਕਲੀਅਰ ਹੋ ਗਈਆਂ ਸੋ ਮੈਂ ਚਾਹੁੰਦਾ ਕਿ ਲੋਕਾਂ ਨੂੰ ਇਹ ਆਸ ਬੱਜੀ ਐ ਨਹੀਂ ਤੇ ਕਿਹਦੇ ਸਾਨੂੰ ਕੋਣ ਫੜ ਸਕਦਾ ਇਹ ਕਹਿੰਦੇ ਸਾਨੂੰ ਵੱਡਿਆਂ ਨੂੰ ਕੋਣ ਹੱਥ ਪਾ ਸਕਦਾ ਕੋ ਹੱਥ ਪਾ ਕੇ ਦਿਖਾਵੇ ਚੈਲੰਜ ਕਰਦੇ ਸੀਗੇ ਔਰ ਮੈਂ ਬੜਾ ਖੁਸ਼ ਐ ਕਿ ਸਾਡੇ ਦੇਸ਼ ਦੀ ਨਿਆਹ ਪ੍ਰਣਾਲੀ ਸਾਡੇ ਦੇਸ਼ ਦੀਆਂ ਮਾਨਜੋ ਕੋਟਾਂ ਅੱਜ ਵੀ ਬੈਠੀਆਂ ਜਿਹੜੀਆਂ ਕਿਤੇ ਨਾ ਕਿਤੇ ਇਨਸਾਫ ਜਿਹੜਾ ਉਹ ਸਾਨੂੰ ਦਿੰਦੀਆਂ ਨਜ਼ਰ ਵੀ ਆਉਂਦੀਆਂ ਪਹਿਲਾਂ ਵੀ ਦਿੱਤਾ ਅੱਗੇ ਵੀ ਦੇਣਗੇ ਸੋ ਮੈਂ ਸਭ ਦਾ ਕਿ ਅਕਾਲੀ ਦਲ ਜਿਹੜਾ ਰੋਜ਼ ਬੋਲਦਾ ਸੀਗਾ ਉਹਦਾ ਇਹ ਜਿਹੜਾ ਹੋ ਜਦਾ ਰਾਲਾ ਦਾ ਪਾਸਿਗਾ ਉਹ ਸਰ ਬੰਦ ਹੋ ਗਿਆ ਹੁਣ ਉਹ ਕਹਿਣ ਵਾਲੇ ਦੀ ਬੰਦ ਗਏ ਕਿਉਂਕਿ ਕੋਰ ਦਾ ਕਹਤਾ ਕਿ ਸਬੂਤ ਬਹੁਤ ਅਗਭੀਰ ਨੇ ਉਹਨਾਂ ਨੇ ਨਾਲ ਕਮੈਂਟ ਕੀਤੇ ਔਰ ਤੁਸੀਂ ਦੇਖੋ ਇਹ ਕਿਦੋਂ ਦਾ ਸ਼ੁਰੂ ਹੋਇਆ ਕਿਦੋਂ ਦਾ ਇਹ ਡਰਗ ਮਾਫੀਆ ਬਣਾਉਣ ਦੇ ਸ਼ੁਰੂ ਹੋਇਆ ਸੀਗਾ ਕਿਦੋਂ ਦੇ ਪੈਸੇ 540 ਕਰੋੜ ਰੁਪਈਆ ਜਿਹੜਾ ਹੈ ਕੇਸ ਦੇ ਵਿੱਚ ਵਿਜੀਲੈਂਸ ਨੇ ਜਿਹੜਾ ਤੁਹਾਡੇ ਸਾਹਮਣੇ ਉਹ ਜਦੋਂ ਫੜਿਆ ਬਿਲੀਟੀਆਂ ਨੂੰ ਜਿਹੜਾ ਉਹਨਾਂ ਨੇ ਕਿਹਾ ਕਿ 540 ਕਰੋੜ ਰੁਪਈਆ ਦਾ ਲੈਣ ਦੇ ਦਾ ਹੋਇਆ ਉਹਨਾ ਪੈਸਾ ਸਭ ਕਿੱਥੋਂ ਆ ਇਹ ਪੈਸਾ ਦਿਖਾਇਆ ਨਹੀਂ ਸੀਗਾ ਉਹ ਪੈਸਾ ਠੋਕਦਾ ਸੀਗੇ ਇਹ ਕਿਹੜੀ ਅੰਦਦਾੜੀ ਉਹ ਕਿਥੋਂ ਇਹਨਾਂ ਪੈਸਾ ਆ ਗਿਆ ਅਰੇ ਇੰਨਾ ਲੰਮਾ ਸਮਾਂ ਜੇ ਕਿਤੇ ਟਾਈਮ ਦੇ ਨਾਲ ਕਾਰਵਾਈ ਕੀਤੀ ਹੁੰਦੀ ਤੇ ਪੰਜਾਬ ਦੇ ਮੈਂ ਤੁਹਾਨੂੰ ਪਹਿਲਾਂ ਕਿਹਾ ਕਿੰਨੇ ਮੁੰਡੇ ਕਿੰਨੇ ਨੌਜਵਾਨ ਨਸ਼ੇ 'ਚ ਜਾਨ ਤੋਂ ਵੱਜ ਜਾਣੇ ਸੀਗੇ ਔਰ ਕਿੰਨੇ ਨੌਜਵਾਨ ਜਿਨ੍ਹਾਂ ਦੇ ਮਾਪਿਆਂ ਨੇ ਡਰਦੇ ਆਪਣੇ ਪੁੱਤਾਂ ਨੂੰ ਬਾਹਰਲੇ ਦੇਸ਼ਾਂ 'ਚ ਭੇਜਤਾ ਇਹਨਾਂ ਦੇ ਕਰਕੇ ਪੰਜਾਬ ਵੀ ਖਾਲੀ ਹੋਇਆ ਪਰਵਾਸ ਹੋਇਆ ਲੋਕਾਂ ਦੇ ਮਨ 'ਚ ਬਹਿ ਗਿਆ ਕਿ ਯਾ ਨਸ਼ੇ ਬੜੇ ਆਪਣੇ ਪੁੱਤਾਂ ਦੀਆਂ ਬਾਤ ਕੱਢ ਦਿਓ ਸਾਡਾ ਪੰਜਾਬ ਵੀ ਖਾਲੀ ਕਰਾ ਸਾਡੇ ਜੋ ਚਾਰਕਰ ਜਿਹੜੇ ਰੋਜ਼ ਬਲਦੇ ਸੀਗੇ ਸੋ ਸੋ ਮੈਂ ਇਹ ਗੱਲ ਫਿਰ ਇਕਲਾ ਕਹਿਣਾ ਚਾਹੁੰਦਾ ਕਿ ਇੱਕ ਨਾ ਇੱਕ ਦਿਨ ਇੱਕ ਨਾ ਇੱਕ ਦਿਨ ਸਾਡ ਅਨਸਾਫ਼ ਜਿਹੜਾ ਉਹ ਮਿਲਦਾ ਮਿਲਦਾ ਲੋਕਾਂ ਨੂੰ ਇੱਕ ਨਾ ਇੱਕ ਦਿਨ ਮਾਮਾ ਦੀਆਂ ਹਾਂ ਮਾਮਾ ਜਿਹੜੀਆਂ ਹੁੰਦੀਆਂ ਸੀਗੇ ਉਹਨਾਂ ਦੇ ਵਹਿ ਉਹਨਾਂ ਦੀ ਪੁੱਤਾਂ ਦੀਆਂ ਲਾਸ਼ਾਂ ਤੇ ਬੈਨ ਜਿਹੜੇ ਆ ਉਹ ਦਗਾਹ ਦੇ ਵਿੱਚ ਉਹ ਉੱਤੇ ਉਹ ਮਾਮਾ ਸੱਚੇ ਬਾਦਸ਼ਾਹ ਬਿੱਠਾ ਕੋਟ ਕਿਚਲੀਆਂ ਬੈਠੀਆਂ ਇਸ ਕਰਕੇ ਹੱਦ ਜਿਹੜਾ ਫੈਸਲਾ ਆਇਆ ਜਿਹੜਾ ਇੰਨਾ ਕੁ ਬਚਿਆ ਕਾਲੀਦਲ ਹੈ ਥੋੜਾ ਜਿਆ ਹੀ ਪਤਾ ਨਹੀਂਗਾ ਥੋੜਾ ਜਿਹਾ ਬਚਿਆ ਕਾਲੀ ਨਾਲ ਜਿਹੜਾ ਉਹਨੂੰ ਅਜੇ ਬਹੁਤ ਵੱਡਾ ਝਟਕਾ ਜਿਹੜਾ ਲੱਗਾ ਔਰ ਉਹਨਾਂ ਦੀ ਇਸ ਗੱਲ ਦੇ ਵਿੱਚ ਕੋਈ ਸਹੀ ਨਹੀਂ ਕਿ ਸਦਾ ਭਗਵਾਨ ਸਰਮਾਨ ਦੀ ਸਰਕਾਰ ਕਿਤੇ ਕੋਈ ਤਕਰਾ ਕਰਦੀ ਹੈ ਕਿਤੇ ਇਹ ਕਾਂਗਰਸ ਤੇ ਬੀਜੇਪੀ ਵੱਡੇ ਸਵਾਲ ਖੜਾ ਕਰਦੇ ਆਮਾ ਦੇ ਵਿੱਚ ਤਕਾ ਕੀਤਾ ਜਾ ਰਿਹਾ ਕਾਗੇ ਕੋਈ ਤਕਾ ਦੀ ਕੋਈ ਕਿਤੇ ਕੋਈ ਤਕਾ ਦੀ ਡਰਾਮਾ ਵਾਲੀ ਬੰਦੇ ਹੈ ਨਹੀਂ ਬੰਦੇ ਖਿਲਾਫ ਨਹੀਂ ਆਦੀ ਜਿੱਥੇ ਤਕਾ ਦੱਸੋ ਉੱਥੇ ਹੀ ਆ ਜਾਂਦੇ ਕੌਣ ਤਕਾ ਕਰਦਾ ਕੋਈ ਵੀ ਤਕਾ ਕਰ ਸਕਦਾ ਬੰਦੇ ਨਹੀਂ ਆਗੇ ਜੜਾ ਉਧਰ ਗੋਲਾ ਪਾਈ ਜਾਂਦੇ ਆਪਣੇ ਬੰਦੇ ਜਿਹੜੇ ਪੇਪਲ ਦਾਖਲ ਕਰਦੇ ਸੀ ਵੀਡੀਓ ਵਾਦ ਕਿੰਨੀ ਚੱਲੀ ਹੈਗੀ ਐਸਐਸਸੀ ਪਟਿਆਲਾ ਬਨੂ ਸ਼ਰਮਾ ਦੀ ਉਹ ਸਾਫ਼ ਕਰੇਗੀ ਕਾਹਦੇ ਨਾਮ ਦਾ ਦਾਖਲ ਹੋ। ਸਭ ਪਤਾ ਕਿ ਕਿਹੜੀ ਵੀਡੀਓ ਕਿੱਥੋਂ ਲੈ ਆਉਂਦੇ ਆ ਸੁਖਬੀਰ ਬਾਦਲ ਦੇ ਜੋ ਆਪਣੇ ਰਾਜ ਕੰਮ ਨੇ। ਤੁਹਾਨੂੰ ਪਤਾ ਸੁਖਬੀਰ ਬਾਦਲ ਦੇ ਰਾਜਾ ਜਿਹੜਾ ਕੈਪਟਨ ਮਨਿੰਦਰ ਜਿਹੜਾ ਕਹਿੰਦਾ ਕਿ ਇਹਦੇ ਨਾਲ ਸਮਝੌਤਾ ਕਰੋ। ਕੈਪਟਨ ਮਨਿੰਦਰ ਦੀ ਆਪਣੀ ਵੋਟ ਕਰਤੀ ਉਹ ਵੋਟ ਵੀ ਪਾਉਂਦੀ ਸੀ ਪਟਿਆਲੇ। ਇਹ ਲੋਕ ਆਪੇ ਕੰਮ ਕਰਦੇ ਨੇ ਸਾਡੇ ਤੋਂ ਉਦਾਂ ਹੀ ਦੋਸ਼ ਲਾਈ ਜਾਂਦੇ ਜਿਆਦਾ ਹੀ ਤੇ ਕਿਹਦੇ ਵੋਟਾਂ ਲੋਕ ਲੜਦੇ ਆਪਣੇ ਪੇਪਰ ਦਾ ਕਰਦੇ ਆ ਆਵਾਮ ਨਾਲ ਲੈਕਚਰ ਹੋਵੇ ਅਮਿਤ ਜੈ ਨਾਲ ਲੈਕਚਰ ਹੋਵੇ ਕਹਿੰਦੇ ਲੈਕਚਰ ਲੜ ਤੋਂ ਨਾ ਪਹਿਲਾਂ ਰੱਖਿਆ ਨਾ ਸਾਡੀ ਸਰਕਾਰ ਹੋਣੀ ਡੱਕ ਰਹੀ ਹੈ ਹਰ ਬੰਦੇ ਨੂੰ ਡੈਮੋਕ੍ਰੇਸੀ ਆਪਣੀ ਲੈਕਚਰ ਜਾ ਕੇ ਫਿਰ ਪ੍ਰਧਾਨ ਕਹਿੰਦੇ ਜੀ ਕੰਟੀਡੇਰ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਿਹੜਾ ਬਿਕਰ ਮਜੀਠੀ ਦੇ ਪਰਚਾ ਸਿਆਸੀ ਬਦਲਾਖੋਰੀ ਹੈ ਕਿਉਂਕਿ ਜਿਸ ਵੇਲੇ ਇਹ ਮਾਮਲਾ ਦਰਜ ਹੋ ਰਿਹਾ ਸੀ ਮੈਂ ਤਾਂ ਕਹਤਾ ਕਿ ਮਾਨਜੋ ਹਾਈ ਕੋਰਟ ਨੇ ਇਹ ਚੀਜ਼ ਜਿਹੜੀ ਉਹਨਾਂ ਦੀ ਰੱਦ ਕਰ ਦਿੱਤੀ ਕਿ ਸਿਆਸੀ ਬਦਲਾਖੋਰੀ ਸੀ ਹਾਈ ਕੋਰਟ ਦੇ ਤਾਂ ਇਹ ਜਿਹੜਾ ਸਬੂਤ ਦਿੱਤੇ ਆ ਵਿਜੀਲੈਂਸ ਨੇ ਉਹ ਬਹੁਤ ਗੰਭੀਰ ਹੈ ਉਹਨਾਂ ਦੇ ਨਾਲ ਕਿਹਾ ਕਿ ਸਬੂਤ ਬਹੁਤ ਗੰਭੀਰ ਹੈ ਇਹਦਾ ਮਤਲਬ ਕਿ ਪੱਛੇ ਦੇ ਵਿੱਚ ਜੋ ਕੁਝ ਵਿਜੀਲੈਂਸ ਨੇ ਲਾਇਆ ਉਹ ਬਿਲਕੁਲ ਦੂਸਤ ਹੈ 540 ਕਰੋੜ ਦਾ ਜਿਹੜਾ ਲੈਂਡ ਡੇ ਜਿਹੜਾ ਹੋਇਆ ਉਹ ਕੋ ਉਦਾਂ ਦੀ ਹੈ ਬਿਨਾਂ ਕਿਸੇ ਗੱਲ ਤੋਂ ਨਹੀਂ ਹੈ ਅੱਛਾ ਤੁਹਾਨੂੰ ਲੱਗੇ ਪੁਰਾਣੀਆਂ ਸਰਕਾਰਾਂ ਕਿਉਂ ਚੁੱਪ ਰੀਆਂ ਆਖੇ ਵਿਜੀ ਇੰਨਾ ਅੱਜ ਦਾ ਇੱਕ ਦਿਨ ਤੇ ਹੋਇਆ ਨਹੀਂ ਨਾ ਕਿੰਨਾ ਥਾਲਾ ਹੋਇਆ ਨਹੀਂ ਮੈਂ ਤਾਂ ਸਭ ਤੁਹਾਨੂੰ ਖਿਆ ਕਿ ਪਹਿਲੇ ਤੇ ਬਾਦਲ ਸਾਹਿਬ ਉਹਨਾਂ ਨੇ ਕੀਤਾ ਕੋਈ ਨਹੀਂ ਪਰ ਇਸੇ ਦਾਦੀ ਸੀਗੀ ਜਿਹੜੇ ਦੂਜੇ ਇਸ ਨਾਂ ਤੇ ਵੋਟਾਂ ਲੈ ਕੇ ਆਈ ਜਿਹੜੇ ਗੁੜਕਾ ਸਾਹਿਬ ਫ ਉਹ ਲੱਕੀ ਤੋੜ ਦਿੰਦੇ ਉਹ ਪਿਓ ਦੇ ਪੁੱਤੋ ਤੁਹਾਡੇ ਕੋਲ ਨਾ ਲੱਤ ਟੁੱਟੀ ਦਾ ਪੈਰ ਟੁੱਟਾ ਦਾ ਬਾਹ ਟੁੱਟੀ ਦਾ ਗੋਡਾ ਟੁੱਟਾ ਤੁਹਾਡੇ ਕੋਲ ਕੋ ਟੁੱਟੇਗੀ ਉਲਟਾ ਤੁਸੀਂ ਚਾਚੇ ਭਤੀਜੇ ਦੀ ਸਰਕਾਰ ਬਣ ਗਏ ਉਹਨੂੰ ਕਹਿੰਦੇ ਪਏ ਕਿ ਇੱਥੇ ਇਕੱਠੇ ਹੋਣਾ ਚਾਹੁੰਦੇ ਆ ਕਿਉਂਕਿ ਉਹ ਲੱਤ ਤੋੜਨ ਵਾਲਿਆਂ ਦਾ ਹੀ ਬਿਆਨ ਆ ਜੀ ਇਕੱਠੇ ਹੋ ਜਾਈਏ ਮੈਂ ਕਹਾਂ ਜੀ ਉਹਨਾਂ ਤੇ ਇਕੱਠੇ ਹੋ ਕੇ ਬਨਾਬ ਦੇ ਲੋਕਾਂ ਦੇ ਗੋਹਾਂ ਲਾ ਚ ਪਹਿਲਾਂ ਹੀ ਲੋਕਾਂ ਨੇ ਲਾਏ ਹੋਰ ਵੀ ਲਾਟ ਆੜ ਗਏ ਮੈਂ ਤਾਂ ਪਹਿਲਾਂ ਕਿਹਾ ਇਕੱਠੇ ਹੋਣ ਚਾਹੇ ਨਾ ਹੋਣ ਸਾਬਾਬੋ ਤੁਕ ਕੰਮ ਕਿ ਸਮਝੋ ਕਿ ਦੇਰ ਹੋ ਰਹੀ ਹੈ ਦਾ ਡਰ ਦਾ ਕੰਮ ਕਰਦੇ ਉਹਨਾਂ ਨੂੰ ਕੀ ਸੁਨੇਹਾ ਦੱਸੀ ਉਹਨਾਂ ਨੂੰ ਸੁਨੇਹਾ ਕਿ ਜੇਲਾ ਬੜੀਆਂ ਉਹਨਾਂ ਵਾਸਤੇ ਜਿਹੜਾ ਵੀ ਬੰਦਾ ਡਰਗ ਦਾ ਕੰਮ ਕਰੂਗਾ ਜਿਹੜਾ ਵੀ ਬੰਦਾ ਲੋਕਾਂ ਦੇ ਪੁੱਤਾਂ ਦੀ ਨਸ਼ੇ ਦੇ ਲਾਊਗਾ ਸਦਾ ਭਗਵਾਨ ਸਰਮਾਨ ਦੀ ਸਦਾ ਜੀ